ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਲਗਭਗ 32 ਸਾਲ ਪਹਿਲੇ ਦਾ ਮਾਮਲਾ। 32 ਸਾਲ ਪਹਿਲੇ ਇੱਕ ਕੰਪਨੀ ਵੱਲੋਂ ਕੁਝ ਪਿੰਡਾਂ ਦੀ ਜ਼ਮੀਨ ਐਕਵਾਇਰ ਕੀਤੀ ਗਈ ਸੀ। ਜ਼ਮੀਨ ਐਕਵਾਇਰ ਕੀਤੀ ਗਈ ਸੀ ਕਿ ਇੱਥੇ ਉਦਯੋਗਿਕ ਵਿਕਾਸ ਹੋਏਗਾ। ਇਸ ਨਾਂ ਤੇ ਕਰੀਬ 1000 ਏਕੜ ਜ਼ਮੀਨ ਐਕਵਾਇਰ ਕਰ ਲਈ ਗਈ, ਪਰ ਬਾਅਦ ਵਿੱਚ ਪਤਾ ਇਹ ਲੱਗਿਆ ਕਿ ਕਾਫੀ ਜ਼ਮੀਨ ਸੀ, ਉਹਦੇ ਉੱਪਰ ਕਿਸੇ ਤਰ੍ਹਾਂ ਦਾ ਕੰਪਨੀ ਨੇ ਕੋਈ ਜਿਹੜੀ ਉਦਯੋਗਿਕ ਇਕਾਈ ਨਹੀਂ ਲਾਈ ਤੇ ਉਹ ਖਾਲੀ ਪਈ ਸੀ। ਕਿਸਾਨ ਉਹਨੂੰ ਵਾਪਸ ਮੰਗ ਰਹੇ ਸਨ, ਪਰ ਫਰਵਰੀ ਮਹੀਨੇ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਉਸ ਥਾਂ ਦੇ ਉੱਪਰ ਕਲੋਨੀ ਦੇ ਨਾਲ ਨਾਲ ਕਮਰਸ਼ੀਅਲ ਪਲਾਟ ਕੱਟਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਗਈ ਸੀ। ਹੁਣ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ। ਹਾਈ ਕੋਰਟ ਦੇ ਵਿੱਚ ਜਿਹੜੇ ਯਾਚਕਾਕਰਤਾ ਗਏ, ਉਹਨਾਂ ਨੇ ਅਪੀਲ ਕੀਤੀ। ਅਪੀਲ ਤੋਂ ਬਾਅਦ ਹਾਈ ਕੋਰਟ ਨੇ ਆਦੇਸ਼ ਦਿੱਤਾ, 469 ਏਕੜ ਜ਼ਮੀਨ ਉੱਤੇ ਜਸ ਦੀ ਤਸ ਸਥਿਤੀ ਬਣਾ ਕੇ ਰੱਖੀ ਜਾਵੇ, ਜਿਉਂ ਦੀ ਤਿਉਂ ਸਥਿਤੀ ਬਣਾ ਕੇ ਰੱਖੀ ਜਾਵੇ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਜਿਸ ਕੰਪਨੀ ਨੇ ਉੱਥੇ ਕਲੋਨੀ ਅਤੇ ਕਮਰਸ਼ੀਅਲ ਪਲਾਟ ਕੱਟੇ ਨੇ, ਉਹਨਾਂ ਲਈ ਬਹੁਤ ਵੱਡਾ ਝਟਕਾ ਹੈ ਤੇ ਨਾਲ ਹੀ ਉਹਨਾਂ ਦੇ ਲਈ ਵੀ ਬਹੁਤ ਵੱਡਾ ਝਟਕਾ ਹੈ ਜਿਨ੍ਹਾਂ ਨੇ ਉੱਥੇ ਖਰੀਦ ਫਰੋਖਤ ਕੀਤੀ ਹੈ। ਦੋਸਤੋ, ਅੱਜ ਇੱਕ ਅਖਬਾਰ 'ਚ ਖਬਰ ਛਪੀ ਹੈ। ਉਸ ਖਬਰ ਦੇ ਮੁਤਾਬਿਕ ਰਾਜਪੁਰਾ ਵਿੱਚ ਉਦਯੋਗਿਕ ਵਿਕਾਸ ਲਈ ਕੀਤੀ ਜ਼ਮੀਨ ਨੂੰ ਨਿੱਜੀ ਕੰਪਨੀ ਵੱਲੋਂ ਕਥਿਤ ਤੌਰ ਤੇ ਵੇਚੇ ਜਾਣ ਦੇ ਮਾਮਲੇ ਉੱਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਜਸ ਦੀ ਤਸ ਜਾਂ ਕਹਿ ਸਕਦੇ ਜਿਉਂ ਦੀ ਤਿਉਂ ਸਥਿਤੀ ਬਣਾ ਕੇ ਰੱਖਣ ਦਾ ਆਦੇਸ਼ ਦਿੱਤਾ ਹੈ। ਹਾਈ ਕੋਰਟ ਦੇ ਜਸਟਿਸ ਦੀਪਕ ਸਿੱਬਲ, ਜਸਟਿਸ ਲਿਪਤਾ ਬਨਰਜੀ ਦੀ ਖੰਡਪੀਠ ਨੇ 469.37 ਏਕੜ ਭੂਮੀ ਉੱਤੇ ਨਿਰਮਾਣ, ਕਬਜ਼ਾ ਅਤੇ ਵਿਕਰੀ ਨਾਲ ਸੰਬੰਧਿਤ ਕਿਸੇ ਵੀ ਗਤੀਵਿਧੀ ਉੱਪਰ ਰੋਕ ਲਾਉਂਦੇ ਹੋਏ ਜਸ ਦੀ ਤਸ ਸਥਿਤੀ ਬਣਾ ਕੇ ਰੱਖਣ ਦਾ ਆਦੇਸ਼ ਦਿੱਤਾ ਹੈ। ਦੋਸਤੋ, ਦੱਸਿਆ ਜਾਂਦਾ ਹੈ ਕਿ ਪਿੰਡ ਖੜੋਲੀ ਨਿਵਾਸੀ ਗੁਰਧਿਆਨ ਸਿੰਘ ਵਗੈਰਾ ਜਿਹੜੇ ਜ਼ਮੀਨਾਂ ਦੇ ਮਾਲਕ ਸੀ, ਉਹਨਾਂ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਯਾਚਕਾ ਦਾਇਰ ਕੀਤੀ ਗਈ। ਉਹਨਾਂ ਆਖਿਆ ਕਿ 14 ਅਕਤੂਬਰ 1993 ਨੂੰ ਸ਼੍ਰੀ ਰਾਮ ਇੰਡਸਟਰੀ ਇੰਟਰਪ੍ਰਾਈਜ਼ਸ ਲਿਮਟਿਡ ਦੇ ਨਾਲ ਇੱਕ ਸਮਝੌਤਾ, ਇੱਕ MoU ਉੱਪਰ ਸਾਈਨ ਕੀਤੇ ਗਏ ਸਨ, ਜਿਸ ਤਹਿਤ ਕੰਪਨੀ ਨੇ ਰਾਜਪੁਰਾ ਦੇ ਪਿੰਡ ਖੜੋਲੀ ਦੇ ਇਲਾਵਾ ਚਾਰ ਪੰਜ ਹੋਰ ਪਿੰਡਾਂ ਦੀ ਜ਼ਮੀਨ ਸਹਿਤ 1000 ਏਕੜ ਜ਼ਮੀਨ ਐਕਵਾਇਰ ਕੀਤੀ ਸੀ। 1995 ਵਿੱਚ ਭੂਮੀ ਐਕਵਾਇਰ ਕਰਨ ਦੀ ਪ੍ਰਕਿਰਿਆ ਪੂਰੀ ਹੋਈ ਸੀ। ਇਸ ਵਿੱਚ 446 ਏਕੜ ਭੂਮੀ ਕੰਪਨੀ ਨੂੰ ਦਿੱਤੀ ਗਈ। ਇਸ ਤੋਂ ਇਲਾਵਾ 1998 ਵਿੱਚ 91.79 ਏਕੜ ਅਤੇ ਜੋ 2007 ਦੇ ਵਿੱਚ 57.6 ਏਕੜ ਹੋਰ ਭੂਮੀ ਕੰਪਨੀ ਨੂੰ ਦਿੱਤੀ ਗਈ ਸੀ। ਜ਼ਮੀਨ ਨੂੰ ਲੈ ਕੇ ਕਾਫੀ ਜ਼ਿਆਦਾ ਸਾਲਾਂ ਤੋਂ ਜਿਹੜਾ ਕਿਸਾਨਾਂ ਦਾ ਸੰਘਰਸ਼ ਚੱਲ ਰਿਹਾ ਸੀ ਕਿ ਜਿਹੜੀ ਇਹ ਜ਼ਮੀਨ ਹੈ, ਜਿਹਦੇ ਉੱਪਰ ਜਿਹੜੀ ਇੰਡਸਟਰੀ ਲਾਈ ਜਾਣੀ ਸੀ, ਇੰਡਸਟਰੀ ਨਹੀਂ ਲਾਈ ਗਈ, ਉਹ ਜ਼ਮੀਨ ਖਾਲੀ ਪਈ ਹੈ, ਉਹ ਜ਼ਮੀਨ ਕਿਸਾਨਾਂ ਨੂੰ ਵਾਪਸ ਕੀਤੀ ਜਾਵੇ।
ਦੋਸਤੋ, ਪਰ ਦੱਸਿਆ ਜਾਂਦਾ ਹੈ ਕਿ ਲਗਭਗ 7 ਮਹੀਨੇ ਪਹਿਲਾਂ ਉਸ ਥਾਂ ਦੇ ਉੱਪਰ ਇੱਕ ਪ੍ਰਾਈਵੇਟ ਕੰਪਨੀ ਵੱਲੋਂ ਕਲੋਨੀ ਦੇ ਨਾਲ ਨਾਲ ਉੱਥੇ ਕਮਰਸ਼ੀਅਲ ਪਲਾਟ ਕੱਟਣ ਦੀ ਯੋਜਨਾ ਬਣਾਈ ਗਈ ਸੀ। ਦੋਸਤੋ, ਉਸ ਤੋਂ ਬਾਅਦ ਇਹ ਯਾਚਕਾਕਰਤਾ ਜਿਹੜੇ ਜ਼ਮੀਨਾਂ ਦੇ ਮਾਲਕ ਨੇ, ਉਹ ਹਾਈ ਕੋਰਟ ਗਏ। ਦੱਸਿਆ ਜਾਂਦਾ ਹਾਈ ਕੋਰਟ ਵਿੱਚ ਪਲੀ ਲਈ ਗਈ ਕਿ ਜਿਹੜੀ ਜ਼ਮੀਨ ਜਿਸ ਪਰਪਸ ਲਈ ਲਈ ਗਈ ਸੀ, ਉਹ ਪਰਪਸ ਪੂਰਾ ਨਹੀਂ ਹੋਇਆ, ਇਸ ਲਈ ਉਹ ਉਸ ਦੇ ਉੱਪਰ ਕਿਸ ਤਰ੍ਹਾਂ ਦੀ ਇੰਡਸਟਰੀ ਨਹੀਂ ਲੱਗੀ, ਇਸ ਲਈ ਉਹਨਾਂ ਨੂੰ ਜ਼ਮੀਨ ਵਾਪਸ ਕੀਤੀ ਜਾਵੇ। ਜਿਸ ਪਰਪਸ ਲਈ ਇੰਡਸਟਰੀ ਲਈ ਜ਼ਮੀਨ ਲਈ ਗਈ ਸੀ, ਉਸ ਪਰਪਸ ਨੂੰ ਪੂਰਾ ਨਹੀਂ ਕੀਤਾ ਗਿਆ। ਕਈ ਹੋਰ ਵੀ ਕਈ ਤਰ੍ਹਾਂ ਦੀਆਂ ਦਲੀਲਾਂ ਹਾਈ ਕੋਰਟ ਵਿੱਚ ਰੱਖੀ ਗਈਆਂ। ਉੱਥੇ ਇੱਕ ਨਾਮੀ ਗ੍ਰਾਮੀ ਕੰਪਨੀ ਐਸਬੀਪੀ ਵੱਲੋਂ ਉੱਥੇ ਕਲੋਨੀ ਕੱਟੀ ਗਈ ਹੈ ਤੇ ਕਮਰਸ਼ੀਅਲ ਪਲਾਟ ਕੱਟਣ ਦੀ ਜਿਹੜੀ ਸਕੀਮ ਹੈ, ਉਹ ਫਰਵਰੀ ਮਹੀਨੇ ਵਿੱਚ ਸ਼ੁਰੂ ਕੀਤੀ ਗਈ ਸੀ। ਇਹ ਜਿਹੜਾ ਆਦੇਸ਼ ਆਇਆ ਹੈ ਕਿ ਸਥਿਤੀ ਜਸ ਦੀ ਤਸ ਜਾਂ ਜਿਉਂ ਦੀ ਤਿਉਂ ਬਣਾ ਕੇ ਰੱਖੀ ਜਾਵੇ, ਤਾਂ ਉਹਨਾਂ ਦੇ ਲਈ ਇੱਕ ਬਹੁਤ ਵੱਡਾ ਝਟਕਾ ਹੈ, ਜਿਨ੍ਹਾਂ ਕਿਸੇ ਵੀ ਤਰ੍ਹਾਂ ਦੀ ਖਰੀਦੋ ਫਰੋਖਤ ਕੀਤੀ ਜਾ ਚੁੱਕੀ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।